ਪੰਜਾਬ ਦੇ ਵਿੱਚ ਸਾਨੂੰ ਹੱਕ ਨਹੀਂ ਦਿੱਲੀ ਤੱਕ ਜਾਣ ਦਾ। ਕੀ ਸਾਡੇ ਬੱਚੇ ਕੈਨੇਡਾ ਜਾਂ ਅਮਰੀਕਾ, ਆਸਟ੍ਰੇਲੀਆ ਸੇਫ ਨੇ? ਕੀ ਉੱਥੇ ਉਹਨਾਂ ਨੂੰ ਕੋਈ ਹੱਕ ਹੈਗਾ ਵੀ ਉਹ ਕਿਤੇ ਆ ਜਾ ਸਕਣਗੇ? ਜਿਹੜੇ ਸਾਡੇ ਵੀਰ ਭਰਾ ਭੈਣਾਂ ਇਹ ਕਹਿੰਦੇ ਆ ਇਹ ਵਿਹਲੇ ਨੇ, ਅਸੀਂ ਵਿਹਲੇ ਹੀ ਚੰਗੇ ਆ, ਕਿਉਂਕਿ ਅਸੀਂ ਆਪਣੇ ਬੱਚਿਆਂ ਬਾਰੇ ਸੋਚਣਾ। ਪਰ ਜੇ ਅਸੀਂ ਆਪਣੇ ਬੱਚਿਆਂ ਦਾ ਅੱਜ ਭਵਿੱਖ ਬਣਾ ਗਏ ਤਾਂ ਤਰ ਜਾਂਗੇ, ਤੇ ਜੇ ਨਹੀਂ ਤਾਂ ਫਿਰ ਮਰ ਜਾਂਗੇ। ਜਥੇਬੰਦੀਆਂ ਇਹ ਨਹੀਂ ਕਹਿੰਦੀਆਂ ਕਿ ਫਲਾਣੇ ਨੂੰ ਵੋਟ ਪਾਓ, ਢਿੰਗੜੇ ਨੂੰ ਪਾਓ, ਪਾਓ ਜਿਹਨੂੰ ਮਰਜ਼ੀ, ਪਰ ਰਹੋ ਇੱਕ ਝੰਡੇ ਦੇ ਥੱਲੇ। ਉਹਨਾਂ ਨੂੰ, ਸਰਕਾਰਾਂ ਨੂੰ ਇਹ ਪਤਾ ਹੋਵੇ ਕਿ ਇਹ ਜਥੇਬੰਦਕ ਆ, ਜੇ ਅਸੀਂ ਇਹਨਾਂ ਦੀ ਕੋਈ ਗੱਲ ਅਣਗੌਲਿਆ ਕਰਦੇ ਹਾਂ ਤਾਂ ਸਾਨੂੰ ਗਲ ਤੋਂ ਆ ਕੇ ਫੜਨਗੇ। ਕਿ ਪਿੰਡਾਂ ਵਿੱਚ ਵੜਨ, ਸਭ ਤੋਂ ਪਹਿਲਾ ਸਵਾਲ ਉਹਨਾਂ ਨੂੰ ਇਹ ਕਰੋ ਕਿ ਜੇ ਦਿੱਲੀ ਸਾਡੀ ਨਹੀਂ ਤਾਂ ਦਿੱਲੀ ਵਾਲੇ ਵੀ ਸਾਡੇ ਨਹੀਂ। ਜੇ ਇਹ ਦਿੱਲੀ ਦੀ ਸਰਕਾਰ ਬਣਨੀ ਹੈ ਨਾ, ਤੇ ਫਿਰ ਅਸੀਂ ਕਿਉਂ ਪਾਈਏ ਵੋਟਾਂ ਇਹਨਾਂ ਨੂੰ? ਪਹਿਲਾਂ ਸਾਨੂੰ ਸਾਡਾ ਇਨਸਾਫ ਚਾਹੀਦਾ, ਸਾਡੇ ਕਰਜ਼ੇ ਮਾਫ ਚਾਹੀਦੇ, ਸਾਡੀਆਂ ਫਸਲਾਂ ਤੇ ਐਮਐਸਪੀ ਚਾਹੀਦੀ, ਸਾਡੇ ਜਿਹੜੇ ਸ਼ਹੀਦ ਹੋਏ ਉਹਨਾਂ ਦਾ ਇਨਸਾਫ ਚਾਹੀਦਾ, ਫੇਰ ਅਸੀਂ ਤੁਹਾਨੂੰ ਦੇਖਾਂਗੇ। ਇਹਨਾਂ ਨੂੰ ਗਲਾਂ ਤੋਂ ਫੜ ਕੇ ਪੁੱਛਿਓ, ਫੇਰ ਦੇਖਿਓ ਇਹਨਾਂ ਨੂੰ ਤੁਹਾਡੀ ਤਾਕਤ ਦਾ ਅੰਦਾਜ਼ਾ ਹੋ ਜਾਊ ਕਿ ਵਾਕਈ ਜਥੇਬੰਦੀ ਜਿਹੜੀ ਉਹ ਕੀ ਚੀਜ਼ ਹੁੰਦੀ ਆ। ਉਸ ਦਾ ਬੱਚਾ ਹੋਇਆ, kendra sarkar ਦੇ ਢਿੱਡ ਦੇ ਵਿੱਚ ਪੀੜ ਕਿਉਂ ਹੋਈ? ਜੇ ਉਸਨੇ ਬੱਚਾ ਕਿਸੇ ਵੀ ਤਰੀਕੇ ਪੈਦਾ ਕੀਤਾ, ਉਹਦੇ ਢਿੱਡ ਵਿੱਚ ਪੀੜ ਕਿਉਂ ਹੋਈ? ਆਓ ਆਪਾਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਆ ਕਿ ਕੀ ਮੁੱਦੇ ਆ ਸਾਡੇ, ਆਪਾਂ ਕਿਉਂ ਇੱਥੇ ਆਏ ਆ, ਇਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵਾ। ਪਰ ਮੈਂ ਅੱਜ ਗੱਲ ਕਰ ਰਹੀ ਹਾਂ, ਆਪਾਂ ਫਸਲਾਂ ਤੇ ਬਚਾਉਣੀਆਂ ਹੀ ਬਚਾਉਣੀਆਂ, ਆਪਾਂ ਆਪਣੀਆਂ ਨਸਲਾਂ ਵੀ ਬਚਾਉਣੀਆਂ ਵਾ, ਕਿਉਂਕਿ ਇਹ kendra sarkar, ਪੰਜਾਬ ਸਰਕਾਰ ਇਹ ਬਹੁਤ ਹੀ ਚਿਰ ਤੋਂ ਸਾਡੇ ਦੇ ਉੱਤੇ ਹਮਲਾ ਕਰ ਰਹੀ ਆ, ਪਰ ਸਾਨੂੰ ਲੋਕਾਂ ਨੂੰ ਕਿਸੇ ਗੱਲ ਦੀ ਸਮਝ ਨਹੀਂ ਆਉਂਦੀ। ਅਸੀਂ ਬਹੁਤ ਹੀ ਖੁਸ਼ ਹੁੰਦੇ ਆ ਜਦੋਂ ਅਸੀਂ ਇਹ ਆਪਣੇ ਬੱਚਿਆਂ ਨੂੰ ਆਈਲਟਸ ਕਰਦਾ ਦੇਖ ਕੇ ਬਾਹਰ ਭੇਜਦੇ ਆ, ਪਰ ਇਹ ਜਿਹੜੀ ਇੱਕ ਬਹੁਤ ਹੀ ਵੱਡੀ ਸਾਜ਼ਿਸ਼ ਆ kendra sarkar ਦੀ, ਪੰਜਾਬ ਸਰਕਾਰ ਦੀ, ਕਿਉਂਕਿ ਉਹ ਚਾਹੁੰਦੇ ਆ ਕਿ ਸਾਡੇ ਜਿੰਨੇ ਵੀ ਪੰਜਾਬ ਦੇ ਵਿੱਚ ਨੌਜਵਾਨ ਬੱਚੇ ਬੱਚੀਆਂ ਵਾ, ਉਹਨਾਂ ਨੂੰ ਆਪਾਂ ਇੱਕ ਆਈਲਟਸ ਕਰ ਕਰਾ ਕੇ ਤੇ ਉਹਨਾਂ ਨੂੰ ਬਾਹਰ ਭੇਜ ਦਈਏ, ਤਾਂ ਜੋ ਇੱਥੇ ਆਪਣੇ ਕੋਲ ਲੜਨ ਲਈ ਕੋਈ ਬਚੇ ਨਾ। ਸਾਡੇ ਕੋਲੋਂ ਉਹ ਰੋਜ਼ਗਾਰ ਨਹੀਂ ਮੰਗਣਗੇ, ਸਾਡੇ ਕੋਲ ਉਹ ਆਪਣੇ ਹੱਕਾਂ ਦੀ ਕੋਈ ਵੀ ਮੰਗ ਨਹੀਂ ਕਰਨਗੇ। ਇਹ ਇੱਕ ਸਾਜ਼ਿਸ਼ ਦੇ ਤਹਿਤ ਸਾਡੇ ਬੱਚੇ ਬਾਹਰ ਭੇਜੇ ਗਏ ਆ। ਤੁਸੀਂ ਆਪ ਸਿਆਣੇ ਹੋ, ਪੜ੍ਹੇ ਲਿਖੇ ਹੋ, ਤੁਸੀਂ ਸੋਚੋ ਕਿ ਜੇ ਸਾਡਾ ਬੱਚਾ ਇੰਗਲਿਸ਼ ਦੇ ਵਿੱਚ ਟੌਪ ਕਰ ਗਿਆ, ਇੰਗਲਿਸ਼ ਬੋਲਣੀ ਆ ਗਈ, ਇੰਗਲਿਸ਼ ਪੜ੍ਹਨੀ ਆ ਗਈ, ਇੰਗਲਿਸ਼ ਸਮਝਣੀ ਆ ਗਈ, ਤਾਂ ਕੀ ਉਸ ਨੂੰ ਇੱਥੇ ਨੌਕਰੀ ਨਹੀਂ ਸੀ ਦਿੱਤੀ ਜਾ ਸਕਦੀ? ਕੀ ਉਹ ਸਾਡਾ ਬੱਚਾ ਇੱਥੇ ਡਾਕਟਰ ਨਹੀਂ ਸੀ ਬਣ ਸਕਦਾ? ਕੀ ਉਹ ਸਾਡਾ ਬੱਚਾ ਇੰਜੀਨੀਅਰ ਨਹੀਂ ਸੀ ਬਣ ਸਕਦਾ?
ਬਣ ਸਕਦਾ ਸੀ, ਸਾਰਾ ਕੁਝ ਹੋ ਸਕਦਾ ਸੀ, ਪਰ ਇਹ kendra sarkar ਨਹੀਂ ਚਾਹੁੰਦੀ, ਇਹ ਪੰਜਾਬ ਸਰਕਾਰ ਨਹੀਂ ਚਾਹੁੰਦੀ। ਇਹਨਾਂ ਨੇ ਸਾਡੇ ਨਾਲ ਇਹ ਧੱਕਾ ਕਿਉਂ ਕੀਤਾ? ਕਿਉਂਕਿ ਇਹ ਸਾਡੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਨੇ। ਕੀ ਸਾਡੇ ਕੋਲ ਇੰਨੇ ਇੰਨੇ ਪੈਸੇ ਹੈਗੇ ਸੀ ਕਿ ਅਸੀਂ ਆਪਣੇ ਬੱਚੇ ਨੂੰ ਬਾਹਰ ਭੇਜ ਸਕਦੇ? ਕੀ ਸਾਡੇ ਕੋਲ ਪੱਚੀ ਤੀਹ ਲੱਖ ਰੁਪਈਆ ਸੀਗਾ? ਨਹੀਂ ਸੀਗਾ। ਅਸੀਂ ਕਿਵੇਂ ਭੇਜੇ? ਆਪਣੀਆਂ ਜ਼ਮੀਨਾਂ ਦੀਆਂ ਲਿਮਟਾਂ ਤਿਆਰ ਕਰਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ। ਤੁਸੀਂ ਆਪ ਸੋਚੋ, ਉਹ ਜਿਹੜੀਆਂ ਸਾਡੀਆਂ ਲਿਮਟਾਂ ਬੈਂਕਾਂ ਵਿੱਚ ਬਣੀਆਂ ਨੇ, ਉਹ ਸਾਡੀਆਂ ਰਜਿਸਟਰੀਆਂ ਬੈਂਕਾਂ ਦੇ ਵਿੱਚ ਬੈਂਕਾਂ ਦੇ ਕੋਲ ਜਮ੍ਹਾਂ ਹੋ ਗਈਆਂ। ਅਸੀਂ ਕਰਜ਼ਾ ਨਹੀਂ ਲੈ ਸਕਦੇ ਕਿਉਂਕਿ ਸਾਡੇ ਬੱਚੇ ਉੱਧਰ ਪਲੱਸ ਟੂ ਕਰਕੇ ਗਏ ਆ, ਉਹਨਾਂ ਕੋਲ ਉੱਧਰ ਵੀ ਰੁਜ਼ਗਾਰ ਨਹੀਂ, ਉਹਨਾਂ ਕੋਲ ਸਿਰਫ ਉੱਧਰ ਰੋਟੀ ਪਾਣੀ ਤੇ ਕਿਰਾਇਆ ਹੀ ਸਰਦਾ। ਕੀ ਤੁਸੀਂ ਇੱਥੇ ਇੰਨੇ ਜਾਣੇ ਬੈਠੇ ਜੋ, ਮੈਨੂੰ ਕੋਈ ਵੀ ਇੱਕ ਹੱਥ ਖੜਾ ਕਰਕੇ ਦੱਸ ਦੇਵੇ ਕਿ ਜੇ ਕਿਸੇ ਦੇ ਬੱਚਿਆਂ ਨੇ ਇੱਧਰ ਉਹਨਾਂ ਨੂੰ ਲੱਖਾਂ ਰੁਪਈਏ ਭੇਜੇ ਹੋਣ? ਕੋਈ ਇੱਕ ਦੱਸ ਦੇਵੇ, ਇੱਥੋਂ ਪੈਂਤੀ ਪੈਂਤੀ ਕਿੱਲੇ ਵਾਲਾ ਬੱਚਾ ਬਾਹਰ ਜਾ ਕੇ ਦਿਹਾੜੀ ਕਰ ਰਿਹਾ ਆ, ਇੱਥੇ ਉਹ ਕੰਮ ਨਹੀਂ ਸੀ ਕਰ ਰਿਹਾ। ਕਿਉਂ ਨਹੀਂ ਸੀ ਕਰ ਰਿਹਾ? ਕਿਉਂਕਿ ਇੱਥੇ ਸਾਨੂੰ ਫਸਲਾਂ ਦਾ ਮੁੱਲ ਜਿਹੜਾ ਸੀਗਾ ਉਹ ਨਹੀਂ ਦਿੱਤਾ ਜਾਂਦਾ। ਬੱਚੇ ਸਾਡੇ ਕਹਿੰਦੇ ਖੇਤੀਬਾੜੀ ਘਾਟੇ ਦਾ ਸੌਦਾ, ਅਸੀਂ ਖੇਤੀਬਾੜੀ ਨਹੀਂ ਕਰਨੀ। ਪਰ ਇਹ ਸਰਕਾਰਾਂ ਨੇ ਚਾਲ ਸਾਡੇ ਉੱਤੇ ਚੱਲ ਦਿੱਤੀ ਤੇ ਸਾਡੇ ਬੱਚਿਆਂ ਨੂੰ ਸਾਡੇ ਤੋਂ ਵੱਖ ਕਰ ਦਿੱਤਾ। ਜੇ ਕਿਸੇ ਦਾ ਇੱਕ ਬੱਚਾ ਉਹ ਵੀ ਬਾਹਰ, ਜੇ ਕਿਸੇ ਦੇ ਦੋ ਬੱਚੇ ਉਹ ਵੀ ਬਾਹਰ। ਅਸੀਂ ਰਹਿ ਗਏ ਬਜ਼ੁਰਗ ਇੱਥੇ। ਇਹਨਾਂ ਸਰਕਾਰਾਂ ਨੂੰ ਪਤਾ ਹੈ ਕਿ ਇਹਨਾਂ ਇਹਨਾਂ ਬਜ਼ੁਰਗਾਂ ਵਿੱਚ ਕੀ ਜਾਨ ਆ, ਇਹ ਕੀ ਲੜਨਗੇ ਸਾਡੇ ਨਾਲ। ਇਸ ਕਰਕੇ ਜਿਹੜੇ ਬੱਚੇ ਬਾਹਰ ਚਲੇ ਗਏ ਆ, ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਇੱਕ ਦਿਨ ਉਹਨਾਂ ਵਾਪਸ ਭੇਜ ਦੇਣਾ। ਤੁਸੀਂ ਆਪ ਸਿਆਣੇ ਹੋ, ਪੰਜਾਬ ਦੇ ਵਿੱਚ ਸਾਨੂੰ ਹੱਕ ਨਹੀਂ ਦਿੱਲੀ ਤੱਕ ਜਾਣ ਦਾ। ਕੀ ਸਾਡੇ ਬੱਚੇ ਕੈਨੇਡਾ ਜਾਂ ਅਮਰੀਕਾ, ਆਸਟ੍ਰੇਲੀਆ ਸੇਫ ਨੇ? ਕੀ ਉੱਥੇ ਉਹਨਾਂ ਨੂੰ ਕੋਈ ਹੱਕ ਹੈਗਾ ਵੀ ਉਹ ਕਿਤੇ ਆ ਜਾ ਸਕਣਗੇ ਜਾਂ ਉੱਥੇ ਪੱਕੇ ਤੌਰ ਤੇ ਰਹਿ ਸਕਣਗੇ? ਉਹ ਸਰਕਾਰਾਂ, ਅੰਗਰੇਜ਼ ਸਰਕਾਰਾਂ ਨੇ ਉਹ ਕਦੇ ਵੀ ਸਾਡੇ ਬੱਚਿਆਂ ਨੂੰ ਉੱਥੋਂ ਕੱਢ ਸਕਦੀਆਂ ਨੇ। ਅਸੀਂ ਕਿੱਧਰ ਨੂੰ ਜਾਵਾਂਗੇ? ਤੁਸੀਂ ਆਪ ਸੋਚੋ। ਜਿਹੜੇ ਚਲੇ ਗਏ ਚਲੇ ਗਏ, ਪਰ ਅੱਗੇ ਬੱਚੇ ਜਿਹੜੇ ਸਾਡੇ ਹੁਣ ਪੜ੍ਹ ਰਹੇ ਆ, ਉਹਨਾਂ ਨੂੰ ਸਮਝਾਓ ਵੀ ਬੱਚਾ ਉੱਥੇ ਕੋਈ ਹੈ ਨਹੀਂ ਆਪਣਾ ਭਵਿੱਖ, ਇੱਥੇ ਰਹਿ ਕੇ ਆਪਾਂ ਇਹਨਾਂ ਸਰਕਾਰਾਂ ਦੇ ਨਾਲ ਮੱਥਾ ਲਾਈਏ, ਲੜੀਏ, ਆਪਣੇ ਬੱਚਿਆਂ ਦਾ ਭਵਿੱਖ ਬਣਾਈਏ, ਆਪਣੇ ਬੱਚਿਆਂ ਦੀਆਂ ਜਿਹੜੀ ਆਪਾਂ ਰੁਜ਼ਗਾਰ ਆ ਉਹ ਇਹਨਾਂ ਕੋਲ ਮੰਗੀਏ। ਇਹ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਆ ਕਿ ਅਸੀਂ ਨੌਕਰੀਆਂ ਦੇਵਾਂਗੇ, ਅਸੀਂ ਤੁਹਾਡੇ ਕਰਜ਼ੇ ਮਾਫ ਕਰ ਦੇਵਾਂਗੇ, ਪਰ ਕੋਈ ਨਹੀਂ ਕਰਦਾ। ਪਰ ਅੱਜ ਸਾਨੂੰ ਲੋੜ ਆ, ਕਿਉਂਕਿ ਸਰਕਾਰ ਬਦਲਣ ਵਾਲੀ ਆ। ਜੇ ਅੱਜ ਨਾ ਲੜੇ ਤਾਂ ਫਿਰ ਕਦੇ ਮੌਕਾ ਨਹੀਂ।
ਇਹੋ ਹੀ ਜਿਹੜੀ ਆਪਣੀ ਇਹੋ ਹੀ ਪੀੜ੍ਹੀ ਆ, ਇਹੋ ਹੀ ਲੜ ਸਕਦੀ ਆ। ਇਹ ਜੁਝਾਰੂ ਲੋਕ ਨੇ ਜਿਹੜੇ ਇੱਥੋਂ ਤੱਕ ਪਹੁੰਚੇ ਆ। ਹੋਰ ਕੋਈ ਵੀ ਅੱਗੋਂ ਆਪਣੀ ਪੀੜ੍ਹੀ ਆ, ਉਹਦੇ ਵਿੱਚ ਇੰਨਾ ਦਮ ਨਹੀਂ ਕਿ ਉਹ ਸਾਡੇ ਨਾਲ ਲੜ ਸਕਣ, ਉਹ ਆਪਣੇ ਹੱਕਾਂ ਲਈ ਲੜ ਸਕਣ। ਸਾਨੂੰ ਲੋੜ ਆ ਵੱਧ ਤੋਂ ਵੱਧ ਇਕੱਠੇ ਹੋਣ ਦੀ। ਜਿਹੜੇ ਸਾਡੇ ਵੀਰ ਭਰਾ ਭੈਣਾਂ ਇਹ ਕਹਿੰਦੇ ਆ ਇਹ ਵਿਹਲੇ ਨੇ, ਅਸੀਂ ਵਿਹਲੇ ਹੀ ਚੰਗੇ ਆ, ਕਿਉਂਕਿ ਅਸੀਂ ਆਪਣੇ ਬੱਚਿਆਂ ਬਾਰੇ ਸੋਚਣਾ। ਅਸੀਂ ਸਾਡੀ ਤਾਂ ਲੰਘ ਗਈ ਕੋਈ ਨਾ, ਪਰ ਜੇ ਅਸੀਂ ਆਪਣੇ ਬੱਚਿਆਂ ਦਾ ਅੱਜ ਭਵਿੱਖ ਬਣਾ ਗਏ ਤਾਂ ਤਰ ਜਾਂਗੇ, ਤੇ ਜੇ ਨਹੀਂ ਤਾਂ ਫਿਰ ਮਰ ਜਾਂਗੇ। ਸਾਡੇ ਜਿਹੜੇ ਮਜ਼ਦੂਰ ਵੀਰਾਂ ਦੇ ਬੱਚੇ ਆ, ਤੁਸੀਂ ਆਪੋ ਆਪਣੇ ਪਿੰਡਾਂ ਵਿੱਚ ਝਾਤੀ ਮਾਰ ਕੇ ਵੇਖੋ ਕੀ ਉਹਨਾਂ ਨੂੰ ਨਸ਼ਾ ਨਹੀਂ ਲਾ ਦਿੱਤਾ ਗਿਆ? ਉਹ ਹਰ ਇੱਕ ਘਰ ਦਾ ਇੱਕ ਬੱਚਾ ਨਸ਼ਾ ਕਰ ਰਿਹਾ। ਇਹ ਇਹਨਾਂ ਨੂੰ ਪਤਾ ਹੈ ਕਿ ਮਜ਼ਦੂਰ ਵਰਗ ਤੇ ਜਿਹੜਾ ਕਿਸਾਨ ਵਰਗ ਆ, ਇਹੋ ਹੀ ਇਹੋ ਹੀ ਲੜਾਕੂ ਆ, ਇਹੋ ਹੀ ਲੜਨਾ ਜਾਣਦਾ ਵਾ, ਇਹੋ ਹੀ ਸਿਰ ਦੇਣਾ ਵੀ ਜਾਣਦਾ ਵਾ। ਇਸ ਕਰਕੇ ਇਹਨਾਂ ਇਹਨਾਂ ਦੋਵਾਂ ਕੌਮਾਂ ਨੂੰ ਜਿਹੜਾ ਵਾ ਉਹ ਬਰਬਾਦ ਕਰ ਦਿੱਤਾ ਨਸ਼ੇ ਨਾਲ ਤੇ ਬਾਹਰ ਭੇਜ ਦਿੱਤਾ। ਇਸ ਲਈ ਆਪਾਂ ਨੂੰ ਸਮਝਣ ਦੀ ਲੋੜ ਹੈ, ਇਹ ਜੋ ਵੀ ਮਨਸੂਬੇ ਸਰਕਾਰਾਂ ਬਣਾਉਂਦੀਆਂ, ਕਾਨੂੰਨ ਬਣਾਉਂਦੀਆਂ, ਕਦੀ ਅਣਗੌਲਿਆ ਨਾ ਕਰਿਆ ਕਰੋ, ਇਸ ਨੂੰ ਸੋਚ ਵਿਚਾਰ ਕਰਿਆ ਕਰੋ। ਆਪਾਂ ਜਦੋਂ ਇਹ ਕਹਿ ਦਿੰਦੇ ਹਾਂ ਨਹੀਂ ਜੀ ਐਦਾਂ ਹੋ ਹੀ ਨਹੀਂ ਸਕਦਾ, ਹੁਣੇ ਵੱਡੇ ਵੀਰ ਹਰਿਆਣੇ ਵਾਲੇ ਦੱਸ ਕੇ ਗਏ ਕਿਉਂ ਨਹੀਂ ਹੋ ਸਕਦਾ, ਅਸੀਂ ਸ਼ਰੇਆਮ ਸ਼ਰਾਬ ਨਹੀਂ ਕੱਢ ਸਕਦੇ। ਇਹ ਵੀ ਵੇਖੋ ਨਾ, ਅਸੀਂ ਸ਼ਰੇਆਮ ਸ਼ਰਾਬ ਨਹੀਂ ਕੱਢ ਸਕਦੇ। ਜੇ ਅਸੀਂ ਸ਼ਰੇਆਮ ਸ਼ਰਾਬ ਨਹੀਂ ਕੱਢ ਸਕਦੇ, ਸਾਡੇ ਇਹਨਾਂ ਸਮਰਸੀਬਲ ਜਿਹੜੇ ਬੋਰ ਆ ਉਹ ਜ਼ਬਤ ਕਰ ਲੈਣੇ ਆ। ਇਹਨਾਂ ਕਹਿਣਾ ਅਸੀਂ ਪਾਈਪਲਾਈਨ ਪਾਈ ਆ, ਉਹਦੇ ਰਾਹੀਂ ਤੁਹਾਨੂੰ ਪਾਣੀ ਮਿਲੂਗਾ, ਪੰਜ ਸੌ ਲੀਟਰ ਇੱਕ ਜਣੇ ਦਾ ਪਾਣੀ ਮਿਲੂਗਾ। ਕੀ ਤੁਸੀਂ ਦੱਸੋ ਜੇ ਸਾਨੂੰ ਉਹ ਪੰਜ ਸੌ ਲੀਟਰ ਪਾਣੀ ਮਿਲਿਆ ਸਾਡਾ ਗੁਜ਼ਾਰਾ ਹੋ ਜੂ? ਅਸੀਂ ਖੁੱਲ੍ਹਾ ਨਹਾਉਂਦੇ ਆ, ਖੁੱਲ੍ਹੇ ਕੱਪੜੇ ਧੋਂਦੇ ਆ, ਬਹੁਤ ਜ਼ਿਆਦਾ ਆਦੀ ਹੋ ਚੁੱਕੇ ਆ। ਜੇ ਇੱਕ ਰੁਪਈਏ ਦੇ ਹਿਸਾਬ ਨਾਲ ਵੀ ਇੱਕ ਲੀਟਰ ਸਾਨੂੰ ਪਾਣੀ ਮਿਲਿਆ, ਸਾਡਾ ਕਿੰਨਾ ਖਰਚਾ ਵੱਧ ਜਾਣਾ। ਇਹ ਇਹ ਜਿਹੜੀਆਂ ਸਰਕਾਰਾਂ ਬਾਹਰ ਦੀਆਂ ਪਾਲਿਸੀਆਂ ਸਾਡੇ ਤੇ ਲੈ ਕੇ ਆਉਂਦੀਆਂ ਵਾ, ਸਾਡੇ ਤੇ ਥੋਪਦੀਆਂ ਵਾ, ਪਰ ਸਾਨੂੰ ਆਮਦਨ ਨਹੀਂ ਦਿੰਦੀਆਂ। ਸਾਡੇ ਮੈਡੀਕਲ ਕੋਈ ਨਹੀਂ, ਸਾਡਾ ਬੀਮਾ ਕੋਈ ਨਹੀਂ, ਪਰ ਇਹ ਪੰਜਾਬ ਪੰਜਾਬ ਨੂੰ ਇਹ ਹੜੱਪਣਾ ਚਾਹੁੰਦੇ ਆ ਕਿਸੇ ਵੀ ਤਰੀਕੇ। ਇਸ ਲਈ ਆਪਾਂ ਨੂੰ ਲੜਨ ਦੀ ਲੋੜ ਆ, ਆਪਾਂ ਨੂੰ ਜਾਬਤਾ ਬਣਾ ਕੇ ਰੱਖਣ ਦੀ ਲੋੜ ਆ, ਆਪਾਂ ਨੂੰ ਏਕਾ ਬਣਾ ਕੇ ਰੱਖਣ ਰੱਖਣ ਦੀ ਲੋੜ ਆ। ਵੋਟ ਜਿਹਨੂੰ ਮਰਜ਼ੀ ਪਾਓ, ਜਥੇਬੰਦੀਆਂ ਇਹ ਨਹੀਂ ਕਹਿੰਦੀਆਂ ਕਿ ਫਲਾਣੇ ਨੂੰ ਵੋਟ ਪਾਓ, ਢਿੰਗੜੇ ਨੂੰ ਪਾਓ, ਪਾਓ ਜਿਹਨੂੰ ਮਰਜ਼ੀ, ਪਰ ਰਹੋ ਇੱਕ ਝੰਡੇ ਦੇ ਥੱਲੇ। ਉਹਨਾਂ ਨੂੰ ਸਰਕਾਰਾਂ ਨੂੰ ਇਹ ਪਤਾ ਹੋਵੇ ਕਿ ਇਹ ਜਥੇਬੰਦਕ ਆ, ਜੇ ਅਸੀਂ ਇਹਨਾਂ ਦੀ ਕੋਈ ਗੱਲ ਅਣਗੌਲਿਆ ਕਰਦੇ ਹਾਂ ਤਾਂ ਸਾਨੂੰ ਗਲ ਤੋਂ ਆ ਕੇ ਫੜਨਗੇ, ਸਾਨੂੰ ਘੇਰਨਗੇ। ਬੀਬੀਆਂ ਭੈਣਾਂ ਨੂੰ ਮੇਰੀ ਇਹ ਬੇਨਤੀ ਆ ਕਿ ਪਿੰਡਾਂ ਵਿੱਚ ਵੜਨ ਸਭ ਤੋਂ ਪਹਿਲਾ ਸਵਾਲ ਉਹਨਾਂ ਨੂੰ ਇਹ ਕਰੋ ਕਿ ਜੇ ਦਿੱਲੀ ਸਾਡੀ ਨਹੀਂ ਤਾਂ ਦਿੱਲੀ ਵਾਲੇ ਵੀ ਸਾਡੇ ਨਹੀਂ।
ਇਹ ਦਿੱਲੀ, ਜੇ ਇਹ ਦਿੱਲੀ ਦੀ ਸਰਕਾਰ ਬਣਨੀ ਹੈ ਨਾ, ਤੇ ਫਿਰ ਅਸੀਂ ਕਿਉਂ ਪਾਈਏ ਵੋਟਾਂ ਇਹਨਾਂ ਨੂੰ? ਪਹਿਲਾਂ ਸਾਨੂੰ ਸਾਡਾ ਇਨਸਾਫ ਚਾਹੀਦਾ, ਸਾਡੇ ਕਰਜ਼ੇ ਮਾਫ ਚਾਹੀਦੇ, ਸਾਡੀਆਂ ਫਸਲਾਂ ਤੇ ਐਮ ਐਸ ਪੀ ਚਾਹੀਦੀ, ਸਾਡੇ ਜਿਹੜੇ ਸ਼ਹੀਦ ਹੋਏ ਉਹਨਾਂ ਦਾ ਇਨਸਾਫ ਚਾਹੀਦਾ, ਫੇਰ ਅਸੀਂ ਤੁਹਾਨੂੰ ਦੇਖਾਂਗੇ। ਇਹਨਾਂ ਨੂੰ ਗਲਾਂ ਤੋਂ ਫੜ ਕੇ ਪੁੱਛਿਓ, ਫੇਰ ਦੇਖਿਓ ਇਹਨਾਂ ਨੂੰ ਤੁਹਾਡੀ ਤਾਕਤ ਦਾ ਅੰਦਾਜ਼ਾ ਹੋ ਜਾਊ ਕਿ ਵਾਕਈ ਜਥੇਬੰਦੀ ਜਿਹੜੀ ਆ ਉਹ ਕੀ ਚੀਜ਼ ਹੁੰਦੀ ਆ। ਇਹ ਡਰੇ ਪਏ ਨੇ। ਹੁਣ ਤੁਸੀਂ ਇਹ ਵੇਖੋ ਕਿੰਨਾ ਤਗੜਾ ਉਹ ਜਿਹੜਾ ਸਿੱਧੂ ਮੂਸੇ ਵਾਲਾ, ਕਿੰਨੀ ਜ਼ਮੀਨ ਜਾਇਦਾਦ ਆ ਉਸਦੇ ਕੋਲ, ਬਾਹਰ ਪ੍ਰਾਪਰਟੀ ਆ। ਉਸਦਾ ਬੱਚਾ ਹੋਇਆ, kendra sarkar ਦੇ ਢਿੱਡ ਦੇ ਵਿੱਚ ਪੀੜ ਕਿਉਂ ਹੋਈ? ਜੇ ਉਸਨੇ ਬੱਚਾ ਕਿਸੇ ਵੀ ਤਰੀਕੇ ਪੈਦਾ ਕੀਤਾ, ਉਹਦੇ ਢਿੱਡ ਵਿੱਚ ਪੀੜ ਕਿਉਂ ਹੋਈ? ਉਹਦੇ ਢਿੱਡ 'ਚ ਪੀੜ ਇਸ ਲਈ ਹੋਈ ਕਿਉਂਕਿ ਉਹ ਸਰਕਾਰ ਚਾਹੁੰਦੀ ਸੀ ਜਿੰਨੀ ਉਸਦੀ ਕਰੋੜਾਂ ਦੀ ਜਾਇਦਾਦ ਆ ਉਹ ਸਾਡੀ ਹੋ ਜਾਵੇ, ਉਸਦਾ ਅੱਗੇ ਪਿੱਛੇ ਕੋਈ ਨਾ ਰਵੇ, ਤਾਂ ਜੋ ਉਹ ਜਿਹੜੀ ਜਾਇਦਾਦ ਆ ਉਹ ਸਾਡੀ ਹੋ ਜਾਵੇ। ਜੇ ਉਹ ਬੱਚਾ ਅੱਜ ਪੈਦਾ ਹੋਇਆ, ਵੀਹਾਂ ਬਾਈਆਂ ਸਾਲਾਂ ਨੂੰ ਉਹਨੇ ਜਵਾਨ ਹੋਣਾ, ਫੇਰ ਹੀ ਜਾ ਕੇ ਉਹ ਕੋਈ ਗੱਲ ਕਰੂਗਾ ਨਾ। ਪਰ ਅੱਜ ਹੀ ਕਿਉਂ? ਜੇ ਸਾਡੇ ਤੇ ਇਹੋ ਜਿਹੀਆਂ ਪਾਬੰਦੀਆਂ ਲੱਗ ਗਈਆਂ ਤਾਂ ਤੁਸੀਂ ਆਪ ਸੋਚੋ ਕੀ ਅਸੀਂ ਪੰਜਾਬ ਵਾਲੇ ਸੇਫ? ਅਸੀਂ ਪੰਜਾਬ ਵਾਲੇ ਸੇਫ ਨਹੀਂ, ਨਾ ਭਾਰਤ ਸਾਡਾ। ਸਾਨੂੰ ਇਹਨਾਂ ਨੇ ਗੁਲਾਮ ਬਣਾ ਕੇ ਰੱਖਿਆ ਹੋਇਆ, ਗੁਲਾਮ। ਇਸ ਕਰਕੇ ਮੇਰੀ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਆ, ਆਪਣੇ ਕਰਜ਼ੇ ਜਿਹੜੇ ਆ ਉਹ ਆਪਾਂ ਮਾਫ ਕਰਾਈਏ, ਆਪਣੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਸਾਂਭੀਏ। ਬਿਹਾਰ ਦੇ ਵਿੱਚ ਤਿੰਨ ਸੌ ਵੀਹ ਕੰਪਨੀਆਂ ਖੁੱਲਣ ਜਾ ਰਹੀਆਂ ਵਾ। ਉਹ ਜਿਹੜੀਆਂ ਕੰਪਨੀਆਂ ਖੁੱਲਣੀਆਂ ਉਹਨਾਂ ਨੂੰ ਜ਼ਮੀਨ ਦੀ ਲੋੜ ਆ, ਤੇ ਇਹਨਾਂ ਨੇ ਇੱਕ ਕਾਨੂੰਨ ਪਾਸ ਕਰ ਦਿੱਤਾ, ਅਡਾਨੀ ਅੰਬਾਨੀ ਕਾਰਪੋਰੇਟ ਘਰਾਣੇ। ਜੇ ਉਹ ਚਾਹਣ ਅਸੀਂ ਇੱਥੇ ਮੋਲ ਖੋਲ੍ਹਣਾ, ਅਸੀਂ ਇੱਥੇ ਕੋਈ ਨਾ ਕੋਈ ਇਹੋ ਜਿਹੀ ਚੀਜ਼ ਖੋਲ੍ਹਣੀ ਆ ਵੀ ਜਿਹਦੇ ਨਾਲ ਉਹਨਾਂ ਦਾ ਵਪਾਰ ਵੱਧ ਸਕੇ। ਜਿਸ ਜ਼ਮੀਨ ਤੇ ਉਹਨਾਂ ਦੀ ਅੱਖ ਆ ਗਈ, ਉਹਨਾਂ ਨੇ ਕਿਸੇ ਨੂੰ ਨਹੀਂ ਪੁੱਛਣਾ, ਉਹਨਾਂ ਨੇ ਕਿਸਾਨ ਨੂੰ ਵੀ ਨਹੀਂ ਪੁੱਛਣਾ। ਉਹਨਾਂ ਨੇ ਸਿਰਫ ਇੱਕ ਕਾਨੂੰਨ ਕੱਢਤਾ, ਆਨਲਾਈਨ ਤੁਹਾਡੀ ਰਜਿਸਟਰੀ ਹੈ, ਆਧਾਰ ਕਾਰਡ ਤੁਹਾਡਾ ਆਨਲਾਈਨ ਹੈ, ਉਸ ਹਿਸਾਬ ਦੇ ਨਾਲ ਜੋ ਫਸ- ਜ਼ਮੀਨ ਦਾ ਰੇਟ ਹੋਇਆ ਉਹਦੇ ਪੈਸੇ ਤੁਹਾਡੇ ਖਾਤੇ ਵਿੱਚ ਪਾ ਦਿੱਤੇ ਜਾਣਗੇ ਤੇ ਤੁਹਾਡੀ ਜ਼ਮੀਨ ਤੇ ਕਬਜ਼ਾ ਕਰ ਲਿੱਤਾ ਜਾਊਗਾ। ਇਹ ਮਨਸੂਬੇ ਸਰਕਾਰਾਂ ਦੇ ਬਣ ਜਾ ਰਹੇ ਆ। ਚਾਰ ਕਿਸਾਨ ਜਿਹੜੇ ਬਿਹਾਰ ਦੇ ਵਿੱਚ ਇਸ ਗੱਲ ਦਾ ਸ਼ਿਕਾਰ ਹੋ ਚੁੱਕੇ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਇਹੋ ਕੁਛ ਪੰਜਾਬ ਦੇ ਵਿੱਚ ਹੋਣਾ ਜੇ, ਜੇ ਅੱਜ ਆਪਾਂ ਏਕਾ ਨਾ ਕੀਤਾ ਤਾਂ, ਜੇ ਆਪਾਂ ਇੱਥੇ ਨਾ ਡਟੇ ਰਹੇ, ਇਹਨਾਂ ਸਰਕਾਰਾਂ ਨੂੰ ਪਤਾ ਲੱਗ ਜਾਵੇ ਕਿ ਇਹ ਜਿਹੜਾ ਪੰਜਾਬ ਹਰਿਆਣਾ ਇੱਕ ਆ, ਇੱਥੋਂ ਦੇ ਲੋਕ ਇਹਨਾਂ ਦਾ ਏਕਾ ਵਾ, ਇਹ ਸਾਨੂੰ ਕਿਤੇ ਵੀ ਘੇਰ ਸਕਦੇ ਆ। ਇਸ ਲਈ ਲੋੜ ਆ ਆਪਾਂ ਨੂੰ ਜੁਝਾਰੂ ਬਣਨ ਦੀ। ਕੋਈ ਗੱਲ ਨਹੀਂ, ਜਿਹੜੇ ਪਿੱਛੇ ਨਹੀਂ ਆਉਂਦੇ ਨਾ ਆਉਣ। ਸ਼ਹੀਦ ਭਗਤ ਸਿੰਘ ਸਾਰੇ ਨਹੀਂ ਹੁੰਦੇ, ਲੜਨ ਵਾਲੇ ਯੋਧੇ ਸਾਰੇ ਨਹੀਂ ਹੁੰਦੇ। ਅੱਜ ਜਿੰਨੇ ਤੁਸੀਂ ਆਏ ਹੋ, ਇਹ ਤੁਸੀਂ ਸਾਰੇ ਲੜਨ ਵਾਲੇ ਯੋਧੇ ਜੇ, ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਜੇ। ਇਸ ਕਰਕੇ ਆਪਾਂ ਨੂੰ ਲੋੜ ਆ ਆਪਣਾ ਪੰਜਾਬ ਸਾਂਭਣ ਦੀ, ਆਪਣੀਆਂ ਫਸਲਾਂ ਬਚਾਉਣ ਦੀ, ਆਪਣੀਆਂ ਨਸਲਾਂ ਬਚਾਉਣ ਦੀ। ਇੰਨੀਆਂ ਹੀ ਗੱਲਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।